ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਇੱਕ ਉਹ ਡਾਇਲੌਗ ਨਹੀਂ ਤੁਸੀਂ ਸੁਣਿਆ ਹੋਊਗਾ ਸ਼ਾਇਦ ਵੀ ਜਦੋਂ ਕੋਈ ਦਿਲੋਂ ਚਾਹੀਏ ਕੋਈ ਚੀਜ਼ ਤੇ ਸਾਰਾ ਯੂਨੀਵਰਸ ਲੱਗ ਪੈਂਦਾ ਕਰਨ ਲਈ। ਹੁਣ ਮੈਂ ਆ ਤੁਸੀਂ ਵੇਖੋ, ਆਓ ਚਾਰੇ ਬੰਨੇ ਤੁਹਾਨੂੰ ਦਿਖੂਗੇ ਕੱਦੂ ਹੋਏ, ਝੋਨੇ ਲੱਗੇ ਆ ਆਪਣੇ ਵਾਲੇ ਖੇਤ ਨੇ। ਇਹਦੇ 'ਚ ਮੈਂ ਇੱਕ ਸੰਕਲਪ ਲਿਆ ਸੀ ਪਿਛਲੇ ਸਾਲ ਵੀ ਝੋਨਾ ਰਹਿਤ ਕਰਨਾ ਟੋਟਲ, ਤੇ ਕੀਤਾ ਵੀ। ਤੇ ਆ ਅਸੀਂ ਮੀਂਹ ਡੀਕਦੇ ਡੀਕਦਿਆਂ ਬੜਾ ਲੇਟ ਕੀਤਾ ਕੰਮ। ਆਹ ਅਸੀਂ ਕੱਲ੍ਹ ਮੱਕੀ ਬੀਜੀ, ਇਹ ਚੱਲ ਕੋਈ ਨਹੀਂ ਹੁਣ ਪੈ ਜੂ ਪੈ ਜੂ, ਨਾ ਪੈ ਜੂ ਤੇ ਵੇਖਾਂਗੇ। ਤੇ ਪਰਮਾਤਮਾ ਦੀ ਮਿਹਰ ਵੇਖੋ, ਉਹਨੇ ਰਾਤ ਰਾਤ ਸਾਡੀ ਮੱਕੀ ਨੂੰ ਪਾਣੀ ਲਾ ਤਾ। ਝੋਨੇ 'ਚ ਤੇ ਜਿਹੜਾ ਪਾਣੀ ਵੇਸਟ ਕਰਨਾ ਸੀ ਆਪਾਂ, ਜਾਂ ਇਹ ਕਹਿ ਲਈਏ ਵੀ ਕੱਢਣਾ ਸੀਗਾ ਥੱਲਿਓਂ, ਉਹ ਤਾਂ ਕੱਢਣੋਂ ਬਚਾਇਆ ਹੀ ਬਚਾਇਆ, ਜਿਹੜਾ ਮੱਕੀ ਨੂੰ ਲਾਉਣਾ ਸੀ ਉਹ ਵੀ ਮ- ਪਰਮਾਤਮਾ ਨੇ ਮਿਹਰ ਕੀਤੀ ਆ, ਪੂਰਾ ਫੁੱਲ ਪਾਣੀ ਵਧੀਆ ਦੇ ਕੇ ਜਿੰਨਾ ਕੁ ਬੀਜ ਨੂੰ ਚਾਹੀਦਾ ਉਹ ਸਾਡੀ ਜ਼ਮੀਨ ਤਰ ਕਰਤੀ ਆ। ਅਜੇ ਵੀ ਮੀਂਹ ਪੈਣ ਡਿਆ। ਤੇ ਇਹ ਚੀਜ਼ਾਂ ਜਿਹੜੀਆਂ ਕੁਦਰਤ ਦੇ ਲਈ ਤੁਸੀਂ ਜਦੋਂ ਥੋੜ੍ਹਾ ਸੋਚਦੇ ਜੇ ਤੇ ਕੁਦਰਤ ਤੁਹਾਡੇ ਲਈ ਬਹੁਤ ਕੁਝ ਸੋਚਦੀ ਹੈ। ਆਹ ਹੁਣ ਉਹ ਲਾਈਨ ਤੁਸੀਂ ਮੇਰੀ ਵੇਖ ਲਓ, ਤੁਹਾਨੂੰ ਕਿਤੇ ਝੋਨਾ ਲੱਗਾ ਨਹੀਂ ਆ। ਉਹ ਅੱਗੇ ਟੋਟਲ ਜਿਹੜਾ ਮੇਰਾ ਹਰਾ ਚਾਰਾ ਆ ਤੇ ਵਿੱਚ ਲੈਬ ਆ ਦੋ ਤਿੰਨ ਕਿੱਲਿਆਂ ਦੀ, ਤੇ ਐਦਾਂ ਹੀ ਸਾਰੀ ਜ਼ਮੀਨ ਹੈ। ਹੁਣ ਮੀਂਹ ਥੋੜ੍ਹਾ ਜਿਹਾ ਵੱਧ ਗਿਆ ਤੇ ਅਗਲੀ ਗੱਲ ਆਪਾਂ ਬਹਿ ਕੇ ਕਰ।